ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਵਿੱਚ ਵੱਡੇ ਪੱਧਰ ਤੇ ਬਸੰਤ ਦਾ ਤਿਉਹਾਰ ਮਨਾਇਆ ਜਾਂਦਾ ਤੇ ਨੌਜਵਾਨ ਪੀੜ੍ਹੀ ਵੱਲੋਂ ਜਾਂ ਬੱਚਿਆਂ ਵੱਲੋਂ ਵੱਡੀ ਪੱਧਰ ਤੇ ਡੋਰਾਂ ਖਰੀਦੀਆਂ ਜਾਂਦੀਆਂ ਤੇ ਪਤੰਗ ਵੀ ਉਡਾਏ ਜਾਂਦੇ ਆ। ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਚਾਇਨਾ ਡੋਰ ਆਈ ਆ, ਜਿਸ ਨੂੰ ਖਤਰਨਾਕ ਡੋਰ ਮੰਨਿਆ ਜਾਂਦਾ, ਜਿਸ ਨਾਲ ਜਿਹੜੇ ਅ, ਜੇ ਆਪਾਂ ਕਹਿ ਦਈਏ ਪੰਛੀਆਂ ਦੇ ਪਰ ਕੱਟੇ ਜਾਂਦੇ ਆ, ਉਹਨਾਂ ਦੀ ਜਾਨ ਵੀ ਚਲੀ ਜਾਂਦੀ ਹੈ। ਉੱਥੇ ਹੀ ਕਈ ਵਾਰੀ ਨੌਜਵਾਨਾਂ ਜਾਂ ਵਿਅਕਤੀਆਂ ਦੀ ਵੀ ਜਾਨ ਚਲੀ ਗਈ, ਜ਼ਖਮੀ ਦੇ ਜ਼ਖਮੀ ਹੋਣ ਦੇ ਤਾਂ ਬਹੁਤ ਸਾਰੇ ਕੇਸ ਸਾਹਮਣੇ ਆਏ। ਪਰ ਅੱਜ ਬਠਿੰਡਾ ਦੇ ਕਿਲ੍ਹਾ ਦੇ ਉੱਪਰ ਪਹੁੰਚਿਆ, ਕਿਲ੍ਹੇ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਜਿਹੜਾ ਡਰੋਨ ਆ ਉਹ ਲੈ ਕੇ ਚਾਇਨਾ ਡੋਰ ਦੀ ਚੈਕਿੰਗ ਕੀਤੀ ਜਾ ਰਹੀ ਆ। ਉਹ ਤੋਂ ਪੁਲਿਸ ਅਧਿਕਾਰੀ ਵੀ ਪਹੁੰਚੇ, ਐਸਪੀ ਸਿਟੀ ਨਰਿੰਦਰ ਸਿੰਘ ਵੀ ਪਹੁੰਚੇ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਚਾਇਨਾ ਡੋਰ ਨੂੰ ਲੈ ਕੇ ਜਿਹੜੀ ਲੋਕਾਂ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ। ਭਾਵੇਂ ਕਿ ਪੁਲਿਸ ਵੱਲੋਂ ਚਾਇਨਾ ਡੋਰ ਦੇ ਗੁੱਟੇ ਫੜੇ ਵੀ ਜਾਂਦੇ ਆ, ਮਾਮਲੇ ਵੀ ਦਰਜ ਕੀਤੇ ਜਾਂਦੇ ਆ, ਪਰਚੇ ਵੀ ਦਰਜ ਕੀਤੇ ਗਏ ਆ, ਪਰ ਫਿਰ ਵੀ ਚਾਇਨਾ ਡੋਰ ਧੜੱਲੇ ਨਾਲ ਵਿਕ ਰਹੀ ਆ। ਅੱਜ ਬਸੰਤ ਦਾ ਤਿਉਹਾਰ ਹੋਣ ਕਰਕੇ ਅੱਜ ਬਠਿੰਡਾ ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਡਰੋਨ ਨਾਲ ਨਜ਼ਰ ਰੱਖੀ ਜਾ ਰਹੀ ਆ, ਤਾਂ ਕਿ ਜਿਹੜੀ ਟਾਈਨਾ ਚਾਇਨਾ ਡੋਰ ਆ, ਨੌਜਵਾਨ ਆ ਜਾਂ ਆਪਾਂ ਕਹਿ ਦਈਏ ਬੱਚੇ ਆ, ਚਾਇਨਾ ਡੋਰ ਨਾਲ ਪਤੰਗ ਉਡਾ ਰਹੇ ਆ ਜਾਂ ਉਹਨਾਂ ਕੋਲੇ ਚਾਇਨਾ ਡੋਰ ਹੈਗੀ ਆ, ਤਾਂ ਉਹਨਾਂ ਦੇ ਖਿਲਾਫ ਅ, ਕਾਰਵਾਈ ਕੀਤੀ ਜਾ ਸਕੇ ਜਾਂ ਉਸ ਤੋਂ ਰੋਕਿਆ ਜਾ ਸਕੇ। ਹਾਲਾਂਕਿ ਭਾਵੇਂ ਲਗਾਤਾਰ ਪਰਚੇ ਵੀ ਦਰਜ ਕੀਤੇ ਜਾਂਦੇ ਆ, ਬਹੁਤ ਸਾਰੇ ਨੌਜਵਾਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ, ਪਰ ਫਿਰ ਵੀ ਚਾਇਨਾ ਡੋਰ ਧੜੱਲੇ ਨਾਲ ਵਿਕ ਰਹੀ ਆ। ਬਠਿੰਡਾ ਪੁਲਿਸ ਵੱਲੋਂ ਲਗਾਤਾਰ ਡਰੋਨ ਨਾਲ ਨਜ਼ਰ ਰੱਖੀ ਜਾ ਰਹੀ ਆ ਤਾਂ ਕਿ ਇਹਨਾਂ ਦੇ ਖਿਲਾਫ ਜਿਹੜੇ ਅ, ਚਾਇਨਾ ਡੋਰ ਨੂੰ ਵੇਚਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਵੀ ਡੋ- ਚਾਇਨਾ ਡੋਰ ਤੇ ਨਜ਼ਰ ਡਰੋਨ ਨਾਲ ਰੱਖੀ ਜਾ ਰਹੀ ਹੈ ਅੱਜ ਬਠਿੰਡਾ ਤੋਂ, ਕਿਉਂਕਿ ਬਠਿੰਡੇ ਦੇ ਕਿਲ੍ਹੇ ਦੇ ਉੱਪਰ ਪੂਰਾ ਸ਼ਹਿਰ ਕਵਰ ਕਰਦਾ। ਇਸ ਨੂੰ ਲੈ ਕੇ ਜਿਹੜੀ ਅੱਜ ਡਰੋਨ ਨੂੰ ਡਰੋਨ ਨਾਲ ਜਿਹੜੀ ਨਜ਼ਰ ਰੱਖੀ ਜਾ ਰਹੀ ਆ ਤਾਂ ਕਿ ਜਿਹੜੀ ਚਾਇਨਾ ਡੋਰ ਵਾਲੇ ਆ ਲੋਕ ਨੇ, ਉਹਨਾਂ ਤੇ ਨਜ਼ਰ ਰੱਖੀ ਜਾ ਸਕੇ, ਤਾਂ ਕਿ ਜਿਹੜੇ ਨੌਜਵਾਨ ਆ ਕੋਈ ਜਾਂ ਕੋਈ ਵਿਅਕਤੀ ਆ ਜਾਂ ਪੰਛੀ ਆ, ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕੇ। ਐਸਪੀ ਸਿਟੀ ਨਰਿੰਦਰ ਸਿੰਘ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਅੱਜ ਡਰੋਨ ਨਾਲ ਅ, ਕਿੰਨੀ ਕੁ ਨਜ਼ਰ ਰੱਖੀ ਗਈ ਹੈ ਤੇ ਕਿੰਨੀਆਂ ਕੁ ਕਾਰਵਾਈਆਂ ਕੀਤੀਆਂ ਗਈਆਂ। ਪਰ ਦੂਸਰੇ ਪਾਸੇ ਲੋਕਾਂ ਨੂੰ ਵੀ ਅਪੀਲ ਆ, ਆਪਣੇ ਬੱਚਿਆਂ ਨੂੰ ਜਿਹੜੀ ਚਾਈਨਾ ਡੋਰ ਨਾ ਲੈ ਕੇ ਦਿੱਤੀ ਜਾਵੇ। ਐਸਪੀ ਸਿਟੀ ਨਰਿੰਦਰ ਸਿੰਘ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ?
ਅ, ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਟੀਮਾਂ ਲਗਾਈਆਂ ਗਈਆਂ ਨੇ।
ਜਿਸ ਦੇ ਵਿੱਚ ਕਿਉਂਕਿ ਜਿਹੜਾ ਕਿਲ੍ਹਾ ਸਾਹਿਬ ਦਾ ਪੁਆਇੰਟ ਹੈਗਾ, ਇਸ ਹਾਈਟ ਤੇ ਹੈਗਾ, ਇੱਥੋਂ ਜਿਹੜੀ ਹੈਗੀ ਸਰਵੇਲੈਂਸ ਈਜ਼ੀ ਹੈਗੀ ਹੈ ਤੇ ਇਹ ਬਠਿੰਡਾ ਸ਼ਹਿਰ ਦੇ ਸੈਂਟਰ ਦੇ ਵਿੱਚ ਪੈਂਦਾ। ਸੋ ਅਸੀਂ ਇੱਥੇ ਅੱਜ ਸਰਵੇਲੈਂਸ ਦੀ ਤਿੰਨ ਟੀਮਸ ਲਗਾਈਆਂ ਨੇ, ਜਿਸ ਦੇ ਵਿੱਚ ਦੋ ਟੀਮਸ ਬਾਈਨੋਕੂਲਰਸ ਨਾਲ ਨਜ਼ਰ ਰੱਖ ਰਹੀਆਂ ਨੇ ਤੇ ਇੱਕ ਸਾਡੀ ਡਰੋਨ ਟੀਮ ਹੈਗੀ ਹੈ। ਡਰੋਨ ਰਾਹੀਂ ਵੀ ਅਸੀਂ ਜਿਹੜੀ ਹੈਗੀ ਹੈ ਜਿਹੜੀ ਏ- ਆ- ਆਸ-ਪਾਸ ਦਾ ਏਰੀਆ, ਉਹਦੇ ਉੱਪਰ ਏਰੀਅਲ ਸਰਵੇਲੈਂਸ ਰਾਹੀਂ ਜਿਹੜੀ ਹੈਗੀ ਨਜ਼ਰ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਤਿੰਨ ਰੇਡਿੰਗ ਪਾਰਟੀਆਂ ਵੀ ਬਣਾਈਆਂ ਨੇ ਕਿ ਜੇਕਰ ਸਾਡੇ ਇੱਥੋਂ ਧਿਆਨ ਦੇ ਵਿੱਚ ਕੋਈ ਗੱਲ ਆਉਂਦੀ ਹੈ, ਜਿਵੇਂ ਬਾਈਨੋਕੂਲਰ ਤੋਂ ਜਾਂ ਅ, ਜਿਹੜਾ ਡਰੋਨ ਰਾਹੀਂ ਜੇ ਸਾਨੂੰ ਲੱਗਦਾ ਵੀ ਫਲਾਣੀ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਕੋਈ ਬੰਦਾ ਚਾਇਨਾ ਡੋਰ ਦੀ ਵਰਤੋਂ ਕਰ ਰਿਹਾ, ਤਾਂ ਸਾਡੀ ਰੇਡਿੰਗ ਪਾਰਟੀ ਤੁਰੰਤ ਉੱਥੇ ਜਾ ਕੇ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਵੀ ਕਰ ਰਹੀ ਹੈ। ਸੋ ਅ, ਸਾਡੀ ਟੋਟਲ ਛੇ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ, ਤਿੰਨ ਅਸੀਂ ਚੈਕਿੰਗ ਟੀਮਾਂ ਨੇ ਸਾਡੀਆਂ ਤੇ ਤਿੰਨ ਹੀ ਸਾਡੀਆਂ ਰੇਡਿੰਗ ਟੀਮਸ ਨੇ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ ਹੋ, ਜਿਵੇਂ ਜ਼ਿਆਦਾ ਚਾਈਨਾ ਡੋਰ ਖਰੀਦਦੇ ਨੇ ਜਿਹੜੇ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਅਪੀਲ ਕਰਦੇ ਹਾਂ ਤੇ ਇਸ ਦੇ ਨਾਲ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਆਪਾਂ ਜਿੱਦਾਂ ਲਾਸਟ ਦੋ ਤਿੰਨ ਡੇਜ਼ ਤੋਂ ਲਗਾਤਾਰ ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਲਗਾਤਾਰ ਆਪਾਂ ਚੈਕਿੰਗ ਕਰ ਰਹੇ ਹਾਂ, ਅਵੇਅਰਨੈਸ ਕੈਂਪੇਨ ਚਲਾ ਰਹੇ ਹਾਂ ਤੇ ਅੱਜ ਅ, ਉਸ ਚੀਜ਼ ਦਾ ਜਿਹੜਾ ਫਰਕ ਵੀ ਦਿਖ ਰਿਹਾ ਕਿ ਪਹਿਲਾਂ ਨਾਲੋਂ ਜਿਹੜੀ ਚਾਇਨਾ ਡੋਰ ਦੀ ਵਰਤੋਂ ਦੀ ਪਰਸੈਂਟੇਜ ਹੈਗੀ ਹੈ, ਪਹਿਲਾਂ ਨਾਲੋਂ ਘੱਟ ਹੋਈ ਹੈ। ਮੈਂ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋਈ, ਪਰੰਤੂ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਇਸ ਚੀਜ਼ ਦੀ ਵਰਤੋਂ ਘਟੇਗੀ। ਤੇ ਨਾਲ ਹੀ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਸ ਨਾਲ ਸਾਡੇ ਵਾਤਾਵਰਨ ਦਾ ਤੇ ਸਾਡੇ ਅਹ, ਜਿਹੜੇ ਇਨਸਾਨੀ ਜੀਵਨ ਦਾ ਜਾਂ ਜੀਵ ਜੰਤੂਆਂ ਦਾ ਨੁਕਸਾਨ ਹੁੰਦਾ ਹੈ।